ਪਟਿਆਲੇ ਦੇ ਰਾਜੇ ਸਾਹਿਬ ਸਿੰਘ ਦਾ ਆਪਣੀ ਰਾਣੀ ਆਸ ਕੌਰ ਦੇ ਨਾਲ ਘਰੇਲੂ ਝਗੜਾ ਚੱਲਦਾ ਸੀ ਤੇ ਨਾਭੇ ਦਾ ਰਾਜਾ ਜਸਵੰਤ ਸਿੰਘ ਰਾਣੀ ਆਸ ਕੌਰ ਦੀ ਮਦਦ ਕਰਦਾ ਸੀ, ਜਿਸ ਕਰਕੇ ਰਾਣੀ ਨੇ ਦੁਲੱਦੀ ਪਿੰਡ ਨਾਭੇ ਦੇ ਰਾਜੇ ਨੂੰ ਦੇ ਦਿੱਤਾ। ਪਰ ਪਟਿਆਲੇ ਦਾ ਰਾਜਾ ਇਹ ਪਿੰਡ ਕਿਸੇ ਵੀ ਕੀਮਤ ਤੇ ਛੱਡਣ ਨੂੰ ਤਿਆਰ ਨਹੀਂ ਸੀ, ਜਿਸ ਕਰਕੇ ਦੋਨਾਂ ਰਿਆਸਤਾਂ ਦੇ ਵਿੱਚ ਝਗੜਾ ਹੱਦ ਤੋਂ ਪਾਰ ਹੋ ਗਿਆ। ਅਖੀਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਦੋਂ ਨਾਭੇ ਤੇ ਪਟਿਆਲੇ ਦਾ ਫੈਸਲਾ ਕਰਨ ਲਈ ਮਾਲਵੇ 'ਚ ਆਇਆ ਤੇ ਰਾਜਾ ਸਾਹਿਬ ਸਿੰਘ ਦੁਲੱਦੀ ਪਿੰਡ ਕਿਸੇ ਵੀ ਕੀਮਤ ਤੇ ਵਾਪਸ ਲੈਣ ਲਈ ਆਪਣੀ ਜਿੱਦ ਉੱਤੇ ਅੜ ਗਿਆ। ਸ਼ੇਰੇ ਪੰਜਾਬ ਨੂੰ ਉਹਦੀ ਇਹ ਹਰਕਤ ਵੇਖ ਕੇ ਗੁੱਸਾ ਵੀ ਬਹੁਤ ਆਇਆ, ਪਰ ਮਹਾਰਾਜਾ ਰਣਜੀਤ ਸਿੰਘ ਆਪਣਾ ਗੁੱਸਾ ਅੰਦਰ ਹੀ ਅੰਦਰ ਪੀ ਗਿਆ। ਪਰ ਜਿਸ ਮਾਲਵੇ ਦਾ ਇਤਿਹਾਸ ਸੋਨੇ ਦੀ ਕਲਮ ਨਾਲ ਸਿੱਖ ਰਾਜ ਵਿੱਚ ਲਿਖਿਆ ਜਾਣਾ ਸੀ, ਮਾਲਵਾ ਸਿੱਖ ਰਾਜ ਤੋਂ ਬਾਹਰ ਕਿਉਂ ਰਿਹਾ? ਸਾਰਾ ਇਤਿਹਾਸ ਸੁਣਨ ਲਈ ਸਾਡੇ YouTube channel Mulak Punjab ਤੇ ਪੂਰੀ ਵੀਡੀਓ ਜ਼ਰੂਰ ਦੇਖਿਓ।